ਸਤਿ ਸ੍ਰੀ ਅਕਾਲ ਦੋਸਤੋ, ਮਹਿਕਪ੍ਰੀਤ ਜੋ ਕਿ ਆਪਣਾ ਇੱਕ ਅਲੱਗ ਤੋਂ ਚੈਨਲ ਆਪਣੇ ਪਰਿਵਾਰ ਨਾਲੋਂ ਅਲੱਗ ਹੋ ਕੇ ਬਣਾ ਚੁੱਕੀ ਹੈ। ਐਸੇ ਨਾਲ ਹੀ ਇਸ ਨੂੰ ਬਹੁਤ ਹੀ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਹੈ ਜਿਹੜਾ ਕਰਨਾ ਪੈ ਰਿਹਾ ਹੈ। ਐਸੇ ਨਾਲ ਹੀ ਮਹਿਕ ਇਹ ਚੀਜ਼ਾਂ ਤੇ ਬਹੁਤ ਹੀ ਜ਼ਿਆਦਾ ਔਖੀ ਹੋ ਰਹੀ ਹੈ, ਕਿਉਂਕਿ ਇਸ ਨੂੰ ਦੇਖਣ ਵਾਲੇ ਬਹੁਤ ਤਰ੍ਹਾਂ ਦੇ ਕਮੈਂਟ ਕਰ ਰਹੇ ਹਨ। ਕੋਈ ਇਹਨਾਂ ਨੂੰ ਕਹਿ ਰਿਹਾ ਵੀ ਇਸ ਤੇ ਬੱਚਾ ਨਹੀਂ ਸੀ ਹੁੰਦਾ ਤੇ ਕੋਈ ਕਹਿ ਰਿਹਾ ਇਸ ਦਾ ਹਸਬੈਂਡ ਬੱਚਾ ਲੈਣ ਲਈ ਰਾਜੀ ਨਹੀਂ ਸੀ, ਜਿਸ ਕਰਕੇ ਇਹ ਡਿਪਰੈਸ਼ਨ ਦੇ ਵਿੱਚ ਗਈ, ਅਤੇ ਕੋਈ ਮਹਿਕ ਬਾਰੇ ਇਹ ਅਫਵਾਹ ਉਡਾ ਰਿਹਾ ਹੈ ਵੀ ਇਹ ਆਪਣੇ ਪਰਿਵਾਰ ਤੋਂ ਦੂਰ ਹੋ ਕੇ ਆਪਣਾ ਇੱਕ ਅਲੱਗ ਇਸਨੇ ਚੈਨਲ ਬਣਾਇਆ ਹੈ। ਉਸ ਚੈਨਲ ਨੂੰ ਚਲਾਉਣ ਦੇ ਲਈ ਇਹ ਸਾਰਾ ਇਸਨੇ ਪਖੰਡ ਕੀਤਾ ਹੈ। ਇਸਨੇ ਆਪਣੀ ਬਿਮਾਰੀ ਅਤੇ ਆਪਣੇ ਪਰਿਵਾਰ ਨੂੰ ਆਪਣੇ ਤੋਂ ਦੂਰ ਰੱਖਿਆ, ਕਿਉਂਕਿ ਇਹ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਹੋਵੇਗੀ ਅਤੇ ਇਸ ਤੇ ਵੀਡੀਓਜ਼ ਬਣਨਗੀਆਂ, ਜਿਸ ਨਾਲ ਇਸ ਦਾ ਚੈਨਲ ਹੈ ਜਿਹੜਾ ਨਵਾਂ ਹੁਣ ਬਣਾਇਆ ਹੈ ਸਾਡੀ ਮਹਿਕ, ਉਹ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਹੋਵੇਗਾ। ਇਹ ਸਾਰੀਆਂ ਚੀਜ਼ਾਂ ਨੂੰ ਕਲੀਅਰ ਕਰਨ ਲਈ ਮਹਿਕਪ੍ਰੀਤ ਨੇ ਕੱਲ ਇੱਕ ਬਲੌਗ ਪਾਇਆ ਸੀ, ਜਿਸ ਦੇ ਵਿੱਚ ਇਸਨੇ ਆਪਣੀ ਭਰਜਾਈ ਨੂੰ ਵੀ ਕੋਲ ਖੜਾਇਆ, ਜਿਸ ਦੇ ਕੋਲ ਇਹ ਰਹਿੰਦੀ ਹੈ, ਅਤੇ ਇਹਨਾਂ ਦੋਵਾਂ ਜਾਣੀਆਂ ਨੇ ਦੱਸਿਆ ਵੀ ਅਸੀਂ ਜਲਦੀ ਹੀ ਸਾਰਾ ਕੁਝ ਕਲੀਅਰ ਕਰਾਂਗੇ, ਪਰ ਕੋਈ ਵੀ ਮੈਨੂੰ ਤੰਗ ਪਰੇਸ਼ਾਨ ਨਾ ਕਰੋ ਅਤੇ ਮੈਂ ਕੋਈ ਵੀ ਪਖੰਡ ਨਹੀਂ ਕਰਦੀ। ਜਿਸ ਨੂੰ ਇਹ ਡਿਪਰੈਸ਼ਨ ਦੀ ਬਿਮਾਰੀ ਲੱਗੀ ਹੁੰਦੀ ਹੈ, ਉਹ ਇਸ ਚੀਜ਼ ਨੂੰ ਸਮਝ ਸਕਦਾ ਹੈ। ਅਤੇ ਮੇਰਾ ਪਰਿਵਾਰ ਕਿਉਂ ਮੇਰੇ ਤੋਂ ਦੂਰ ਹੈ, ਮੈਂ ਆਪਣੇ ਭਰਾ ਭਰਜਾਈ ਕੋਲ, ਜਾਣੀ ਕਿ ਉਹ ਦੋਸਤ ਹਨ, ਇਸ ਦੀ ਜਿਹੜੀ ਭਰਜਾਈ ਹੈ ਉਹ ਇਸ ਦੀ ਦੋਸਤ ਹੈ, ਇਹ ਉਹਨਾਂ ਦੇ ਕੋਲ ਰਹਿ ਰਹੀ ਹੈ। ਫੈਮਿਲੀ ਰਿਲੇਸ਼ਨ ਇਹਨਾਂ ਦਾ ਉਹਨਾਂ ਦੇ ਨਾਲ ਕੋਈ ਵੀ ਨਹੀਂ ਹੈ ਅਤੇ ਇਹ ਉਹਨਾਂ ਕੋਲ ਕਿਉਂ ਰਹਿ ਰਹੀ ਹੈ, ਇਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਮਹਿਕ ਨੇ ਦੱਸਿਆ ਵੀ ਮੈਂ ਕਲੀਅਰ ਕਰਾਂਗੀ। ਮੇਰਾ ਪਰਿਵਾਰ ਮੇਰੇ ਤੋਂ ਕਿਉਂ ਦੂਰ ਹੈ ਅਤੇ ਕੈਨੇਡਾ ਤੋਂ ਮੈਂ ਕਿਉਂ ਆਈ ਸੀ, ਕਿਉਂਕਿ ਮੈਂ ਡਿਪਰੈਸ਼ਨ ਦਾ ਇਲਾਜ ਕਰਾਉਣਾ ਸੀ, ਇਸ ਲਈ ਆਈ ਸੀ। ਇਹ ਸਾਰਾ ਕੁਝ ਮਹਿਕ ਨੇ ਕਲੀਅਰ ਕਰਿਆ ਹੈ।